ਜੀ ਸਾਰਿਆਂ ਨੂੰ। ਇਹ ਕੁਦਰਤ ਦੇ ਰੰਗ, ਜੇ ਮੀਂਹ ਨਿਸਰਨ ਡਿਆ।
ਗੱਲ ਵੀ ਹੋਈ।
7501 ਝੋਨਾ ਬਹੁਤ ਸੋਹਣਾ ਨਿਸਰਨ ਡਿਆ।
ਹਨਾ? ਆਹ ਵੀ ਜਿਹੜਾ ਬੜੇ ਵੱਤਰ ਤੇ ਨਿਸਰਿਆ ਵਾ।
ਹਾਂ, ਮਤਲਬ ਜੇ ਮੀਂਹਾਂ 'ਚ ਨਿਸਰਦਾ ਤੇ ਮਤਲਬ ਬੂਰ ਝੜਨਾ ਸੀ ਇਹਦਾ।
ਇਹਦੇ ਕਾਲਾ ਹੋਣਾ ਸੀ ਦੀਪੂ। ਕਾਲਾ ਹੋਣਾ ਸੀ। ਹੁਣ ਇਹ ਦਿਨ ਤੈਨੂੰ ਦੱਸਿਆ ਵੀ 15 ਕੁ ਦਿਨਾਂ 'ਚ ਇਹਨੇ ਬੂਰ ਜਿਹੜਾ ਇਹਨੇ ਚੁੱਕ ਲੈਣਾ। ਹਾਂ। 3 ਦਿਨ ਲੈਣੇ ਈ ਇਹਨੇ ਹੋਰ।
ਬਹੁਤ ਸੋਹਣਾ ਮਤਲਬ ਡਿਆ ਆਪਣਾ ਟਾਈਮ ਪੀਰੀਅਡ ਦੇ।
ਰਾਤ ਦਾ ਜਿਹੜਾ ਨਿਕਲਿਆ ਵਾ।
ਹਾਂ।
ਆਹ ਵੀ ਬੂਰ ਰਾਤ ਦਾ।
ਮਤਲਬ ਹੁਣ ਉਹ ਕੁਦਰਤ ਦੇ ਰੰਗ ਹੀ ਆ ਗਏ।
ਰਾਤ ਦਾ ਬੂਰ ਨਿਕਲਿਆ ਵਾ ਤੇ ਹੁਣ ਇਹ ਬੂਰ ਨੇ ਹੁਣ ਸੈੱਟ ਹੋਣ ਡਿਆ ਪਿਆ ਵਾ। ਬੰਨੇ ਲਾਗੇ ਜਿਹੜਾ ਵੀ ਉਹਨਾਂ ਨੇ ਝਾੜਿਆ ਵਾ ਬੂਰ। ਜਿਹੜਾ ਪਹਿਲੋਂ ਮੁੰਜਰ ਨਿਕਲ ਆਈ ਨਾ, ਉਹ ਛੱਡ ਗਈ ਆ ਬੂਰ। ਕਹਿੰਦੇ ਵੱਤਰ ਤੇ ਨਿਸਰਿਆ ਈ।
ਮੀਂਹ ਵੀ ਕਾਫੀ ਦਿਨ ਪੈ ਗਏ।
ਮੀਂਹ ਬੜਾ ਗੁਰੂਆ।
ਆਹ ਝੋਨਾ ਹੋ ਰਿਹਾ ਸਾਹਿਬ, ਇਹਦਾ ਡਰ ਸੀ ਬਹੁਤ ਜ਼ਿਆਦਾ ਵੀ ਇਹ ਬੌਣਾ ਬੂਟਾ, ਬਹੁਤ ਜ਼ਿਆਦਾ ਸ਼ਿਕਾਇਤ ਆਈ ਐਤਕੀਂ।
ਹੁਣ ਨਹੀਂ।
ਤੇ ਲਾਇਆ ਵੀ ਚਲੋ ਆਪਾਂ ਥੋੜ੍ਹਾ ਜਿਹਾ ਥਾਂ ਹੀ ਆ ਇਹ। ਪਰ ਇਹ ਆ ਵੀ ਇਹ ਚ ਆਈ ਹੈਗੀ ਸਮੱਸਿਆ, ਪਰ ਆਈ ਬਹੁਤ ਥੋੜ੍ਹੀ ਆ, ਮਤਲਬ ਥੋੜ੍ਹੇ ਬਹੁਤੇ ਬੂਟੇ ਹੈਗੇ ਆ ਵਿੱਚ।
ਚਲੋ ਓਨੇ ਜਿਹੜੇ ਹੈਗੇ ਉਹ ਤੇ ਜੋ ਕੁ ਹੈਗਾ ਠੀਕ ਹੀ ਆ, ਪਰ ਹੁਣ ਫੇਰ ਵੀ ਚੰਗਾ ਹੀ ਆ। ਆਹੋ। ਆਹ ਵੇ, ਇਹਨੇ ਕੱਲ੍ਹ ਨੂੰ ਨਿਕਲਣਾ ਸਾਰਾ। ਹਾਂ। ਕੱਲ੍ਹ ਨੂੰ ਨਹੀਂ, ਪਰਸੋਂ।
ਸੋਹਣਾ ਮਤਲਬ ਬੂਟਾ ਬਾਟਾ ਕੀਤਾ ਇਹਨੇ।
ਪਰਸੋਂ ਨਿਕਲਣਾ, ਹਜੇ ਇਹਨੇ ਇੱਥੇ ਆ ਜਾਣਾ।
ਤੇ ਬਹੁਤਿਆਂ ਥਾਵਾਂ ਤੇ ਤੇ ਕਿਸਾਨ ਭਰਾਵਾਂ ਨੂੰ ਬਹੁਤ ਮਾਰ ਵੱਜੀ ਆ ਵੀ ਸਾਰਾ ਸਾਰਾ ਥਾਂ ਹੀ ਵਾਹੁਣਾ ਪੈ ਗਿਆ ਆ। ਵਿੱਚ ਕਿਤੇ ਆਈ ਆ ਪ੍ਰੋਬਲਮ।
ਹੈ, ਪਰ ਓਨੀ ਨਹੀਂ ਕਿਤੇ।
ਹਾਂ, ਪਰ ਇਹ ਆ ਵੀ ਇਹ ਪ੍ਰੋਬਲਮ ਜਿਹੜੀ ਆਈ ਆ, ਬਹੁਤ ਥੋੜ੍ਹੀ ਆਈ ਆ। ਤੇ ਇਹ ਕਿਸਾਨ ਜ਼ਿਆਦਾ ਦੁਚਿੱਤੀ 'ਚ ਵੀ ਆ ਵੀ ਕੀ ਕਰੀਏ ਹੁਣ, ਇਹਨੂੰ ਵਾਹੀਏ ਕਿ ਨਾ ਵਾਹੀਏ। ਪਰ ਕਈ ਜਗ੍ਹਾ ਤੇ ਤੇ ਇਹ ਹਾਲਤ ਹੋ ਗਈ ਵੀ ਸਾਰਾ ਸਾਰਾ ਝੋਨਾ ਹੀ, ਮਤਲਬ ਬੌਣਾ ਬੂਟਾ, ਬਹੁਤ ਜ਼ਿਆਦਾ ਪ੍ਰੋਬਲਮ ਵੱਧ ਗਈ।
ਉਹ ਇਹ ਨਾ ਬੀਜ ਵਾਲਾ ਵੇਖੇ ਮੁੜ ਕੇ ਕਿਤੇ।
131 ਝੋਨੇ 'ਚ ਜ਼ਿਆਦਾ ਪ੍ਰੋਬਲਮ ਆਈ ਐਤਕੀਂ ਦੂਜਿਆਂ ਝੋਨਿਆਂ ਨਾਲੋਂ।
ਧਿਆਨ ਕਰੀ।
ਮਹਾਰਾਜ ਦੀ ਕਿਰਪਾ ਰਹਿ ਗਈ ਵੀ ਥੋੜ੍ਹੀ ਪ੍ਰੋਬਲਮ ਸੀ, ਬਚਾਅ ਹੋ ਗਿਆ।
ਜ਼ਿਆਦਾ ਨਹੀਂ ਉਦਾਂ ਵੈਸੇ, ਚਲੋ ਫੇਰ ਵੀ ਆਪਣਾ ਟਿਕਾਣਾ ਉਹ ਕਰ ਗਿਆ ਵਾ।
ਹਾਂ। ਕਿਉਂਕਿ ਜੇ ਜ਼ਿਆਦਾ ਪ੍ਰੋਬਲਮ ਆ ਜਾਂਦੀ ਨਾ, ਇਹ ਵਾਹ ਹੀ ਸਕਦਾ ਸੀ।
ਵੈਸੇ ਬੰਨੇ ਵੀ ਨਹੀਂ ਲੱਗਣਾ।
ਤੇ ਹੁਣ ਤੇ ਚਲੋ ਇਹ ਆ ਵੀ
ਹੁਣ ਇਹਨਾਂ ਵੀ ਚਲੋ ਹੈਗੇ ਦਾਣੇ।
ਬਚਾਅ ਹੋ ਗਿਆ। ਵਿੱਚ ਵਿੱਚ ਕਿਤੇ ਕਿਤੇ ਏਦਾਂ ਬੂਟੇ ਛੋਟੇ ਰਹਿ ਗਏ ਆ।
ਹੈਗੇ ਬੂਟੇ ਦੀਪੂ, ਹੈਗੇ ਵਿੱਚ, ਹੈ ਵਿਰਲੇ ਆ।
ਵਿਰਲੇ ਬੂਟੇ।
ਨਹੀਂ ਗੇ ਆਪਣੇ ਜੇ ਜਾਣੀਏ ਨਾ।
ਤੇ ਮੈਂ ਅੱਜ ਹੀ ਵੀਡੀਓ ਵੇਖਣ ਡਿਆ ਵੀ ਕਈ ਜਗ੍ਹਾ ਤੇ ਥਾਣੇਦਾਰਾ ਬਹੁਤ ਜ਼ਿਆਦਾ ਬੁਰਾ ਹਾਲ ਆ ਵੀ ਸਾਰਾ ਸਾਰਾ ਹੀ ਉਹਨਾਂ ਨੂੰ ਵਾਹੁਣਾ ਪੈ ਗਿਆ ਵਿਚਾਰਿਆਂ ਨੂੰ।
ਦੀਪੂ, ਕੀ ਕੀ ਕਰਨਗੇ ਉਹ? ਇੱਕ ਲਵਾਈ ਗਈ ਆ ਤੇ ਖਾਦਾਂ ਗਈਆਂ, ਦੂਜੇ ਬੰਨੇ ਕਿਸੇ ਪਾਸੇ ਪਾਰ ਨਹੀਂ ਲੱਗਣਾ।
ਮਤਲਬ ਜਦੋਂ ਇੱਕ ਵਾਰੀ ਬਿਮਾਰੀ ਆ ਜਾਏ ਫਿਰ ਤੇ ਸਪਰੇਅ ਕਰਨ ਦਾ ਵੀ ਕੋਈ ਮਤਲਬ ਹੈ ਹੀ ਨਹੀਂ ਨਾ, ਹੱਲ ਹੈ ਨਹੀਂ। ਸਪਰੇਆਂ ਵੀ ਬਹੁਤ ਜ਼ਿਆਦਾ ਕਿਸਾਨਾਂ ਨੇ ਕਰਕੇ ਵੇਖ ਲਈਆਂ ਤੇ ਪਰ ਹੱਲ ਕੋਈ ਨਹੀਂ ਹੈਗਾ। ਜਦੋਂ ਇੱਕ ਵਾਰੀ ਪ੍ਰੋਬਲਮ ਇਹ ਆ ਜਾਂਦੀ ਆ, ਫਿਰ ਨਹੀਂ ਇਹਦਾ ਕੋਈ ਹੱਲ ਹੈਗਾ। ਪਹਿਲਾਂ ਹਾਂ ਰੋਕਥਾਮ ਵਾਸਤੇ ਆਪਾਂ ਸਪਰੇਆਂ ਕਰਦੇ ਆਂ ਤੇ ਇਹ ਹੈ ਕਿ ਹੋਰ ਕਿਸੇ ਝੋਨੇ 'ਚ ਨਹੀਂ ਹੈਗੀ ਪ੍ਰੋਬਲਮ।
اینا تھاں سی جے زیادہ لا۔
ਬਾਕੀ ਮੌਸਮ ਹੁਣ ਸਾਫ਼ ਹਜੇ ਵੀ ਨਹੀਂ ਪੂਰਾ ਹੋਣ ਡਿਆ। ਫੇਰ ਹੁਣ ਦੱਸਣ ਡਏ ਆ ਵੀ 13, 14, 15, 16 ਦਾ ਯੂਪੀ ਵੱਲੋਂ ਫੇਰ ਮੌਨਸੂਨ ਪੰਜਾਬ ਵੱਲ ਨੂੰ ਆਉਣ ਡਈ ਆ, ਜੋ ਕਿ ਕਾਫੀ ਇਲਾਕਿਆਂ ਨੂੰ ਪ੍ਰਭਾਵਿਤ ਕਰੂਗੀ, ਪੰਜਾਬ ਦਿਆਂ ਨੂੰ ਮੀਂਹ ਪਊਗਾ। ਤੇ ਪਰ ਹੁਣ ਨਾ ਹੀ ਮੀਂਹ ਪਵੇ ਤੇ ਚੰਗਾ, ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਵੀ ਕਈ ਥਾਵਾਂ ਤੇ ਹੋ ਗਿਆ।
ہن نہ دیپو پوے۔
ਮਸਾਂ ਹੀ ਪਾਣੀ ਉਤਰਨ ਡਿਆ ਹੁਣ ਤੇ।
مساں ہی جھونے وتر تے آئے ای۔
ਬਚਾਅ ਹੀ ਰਵੇ ਤੇ ਚੰਗਾ ਵਾ। ਫਸਲ ਹੁਣ ਆਪਣੇ ਪੱਕਣ ਦੇ ਵਾਲੇ ਪਾਸੇ ਤੁਰਨ ਡਈ ਆ। ਆਪਣਾ ਖੂਹ ਕਿੰਨਾ ਕੁ ਪੁਰਾਣਾ ਹੋਊਗਾ ਬਈ?
ایہہ دیپو بہت زیادہ پرانا اے۔
ਮਤਲਬ ਕਿੰਨੇ ਕੁ ਸਾਲ? ਇੱਟ ਵੀ ਮਤਲਬ ਦੂਜੀ ਲੱਗੀ ਐ ਨਾ ਇਹ ਚ?
اٹ دوجی آ کہ۔
ਇੱਟ ਵੀ ਦੂਜੀ ਐ ਛੋਟੀ।
تے میں کہیا اتر میں جاؤں گا۔ تے پر میرا
ਪਾਣੀ ਹੈਗਾ اوہدے وچ؟
نہیں، پانی نہیں ہیگا۔
ਪਾਣੀ ਆਪਣੇ 50-60 ਫੁੱਟ ਤੇ ਹੈ ਨਾ। ਆਹ ਵੀ ਵੇਖ ਲਾ ਕੁਦਰਤ ਦੇ ਰੰਗ ਆ ਵੀ ਉਹ ਬੋਰ ਆਪਣਾ ਪੂਰਾ ਸੈੱਟ ਬੈਠਾ। ਤੇ ਆਹ ਮੈਨੂੰ ਲੱਗਦਾ ਬੋਰ ਪੰਜਵੀਂ ਛੇਵੀਂ ਜਗ੍ਹਾ ਚਲ ਗਿਆ ਹਨਾ।
اوہ صحیح آ۔ جھونا تے مہاراج دی مہر نال ویکھو ودھیا ہوئے۔
ਨਹੀਂ، ਝੋਨਾ ਕੱਦ ਕੁੱਦ ਪੂਰਾ ਕਰਨ ਡਿਆ۔
پورا اینھ کھڑ گیا۔
ਇਹ ਅਮਰੂਦ ਹਰ ਸਾਲ ਮਤਲਬ ਉਹ ਸੜ ਜਾਂਦਾ ਨਾ।
ایہنوں ایہدا نقصان ہون دینا۔
ਐਤਕੀਂ ਦੱਸਾਂ ਕੀ ਕਰ ਇਹਨੂੰ?
ایتکی نوں میں بچاؤنا۔
ਇਹਦੇ ਮੈਂ ਤੇ ਨਾ ਇੱਥੇ ਕੋਈ ਨਾ ਕੋਈ ਇੱਧਰ ਨੂੰ ਵਾਰ ਦੇ ਕੇ ਬੰਦ ਹੀ ਕਰ ਦਈਏ ਇੰਨੀ ਜਗ੍ਹਾ। ਵੀ ਜਿਹੜਾ
ایتکی ایہنوں بچاؤنا وا، گل کاہدی آ وی
ਕੋਠਾ ਵੀ ਤੇ ਪਾਉਣਾ ਹੀ ਆ ਨਾਲ ਕੋਠਾ।
نہیں دینا تیلا۔
ਤੇ ਜਾਂ ਇੱਥੋਂ ਮੈਂ ਪੁੱਟਿਆ ਹੀ ਜਾਵੇ ਥਾਣੇਦਾਰਾ।
پٹنا تے فیر ایہنوں ایداں وی پٹیے وی۔
ਪੁੱਟਿਆ ਨਹੀਂ ਜਾਣਾ ਇਹ, ਕਿ ਪੁੱਟਿਆ ਜਾਊਗਾ?
پٹیا سوکھا ہی جانا۔
ਪਰ ਇਹ ਹੈ ਲੁੱਜਾ ਅਮਰੂਦ ਆ, ਲਾਲ ਅਮਰੂਦ ਲੱਗੇ ਨੇ ਇਹਨੂੰ ਵੇਖ ਕੇ।
لال۔
ਹਨਾ?
لال ਅਮਰੂਦ ای۔
ਤੇ ਫੇਰ ਹਰਾ ਹੁੰਦਾ ਵਿਚਾਰਾ, ਜਿੰਨੇ ਚਿਰ ਨੂੰ ਤੁਰਦਾ ਓਨੇ ਚਿਰ ਨੂੰ ਫੇਰ ਸੜ ਜਾਂਦਾ।
نہیں، ہن نہیں، ایتکی نہیں میں سٹ۔
ਆਹ ਮੀਂਹ ਨਾਲ ਥੋੜ੍ਹੀ, ਮੀਂਹ 'ਚ ਕਿੰਨੀ ਪੋਟਾਸ਼ ਹੁੰਦੀ ਆ।
کرپا رکھے ہن کتے نا۔
ਲੱਖਾਂ ਦੀ ਪੋਟਾਸ਼ ਪੈ ਗਈ ਪੈਲੀਆਂ ਨੂੰ, ਲੱਖਾਂ ਦੇ ਫੰਗੀਸਾਈਡ ਪੈ ਗਏ ਆ ਮੀਂਹ ਨਾਲ।
تے ہور نہیں پورا۔
ਬਹੁਤ ਫਾਇਦਾ ਹੋਇਆ, ਪਰ ਹੁਣ ਨੁਕਸਾਨ ਆ ਨਾ।
ہن نقصان وا جے ہن پاوے۔
ਹਾਂ, ਖਾਦ ਚਲੋ ਪਈ ਪਈ ਬੜਾ।
اک آہ ਸਪਰੇਵਾਂ ਸਪਰੂਵਾਂ توں۔
ਮੀਂਹ ਦਾ ਪਾਣੀ ਬਹੁਤ ਵਧੀਆ ਹੁੰਦਾ ਝੋਨੇ ਵਾਸਤੇ। ਆਹ ਪੱਤਾ ਲਵੇਟ ਜਿਹੀ ਤੇ ਪਈ ਦਿਖੀ ਨਹੀਂ ਯਾਰ ਕਿ ਨਹੀਂ ਤੇ ਅੱਧੀਆਂ ਅੱਧੀਆਂ ਪੈਲੀਆਂ ਸਿੱਤੀਆਂ ਹੁੰਦੀਆਂ ਸੀ ਇਹਨਾਂ ਦਿਨਾਂ 'ਚ।
ਚਿੱਟੀਆਂ ਹੋਈਆਂ ਹੁੰਦੀਆਂ سی۔
ਹਾਂ।
کنیاں کنیاں۔
ਤੇ ਐਤਕੀਂ اک ਪੱਤਾ ਵੀ ਦਿਖਾ ਦੇ ਮੈਨੂੰ ਜਿਹੜਾ ਮਤਲਬ ਫੋਲਡ ਹੋਇਆ ਹੋਵੇ। ਨਹੀਂ ਹੋਇਆ।
نہیں ہیگا۔ ایہہ تے مہاراج دی مہر اے، ایہدا کسے دے وی نہیں دیپو دکھن ڈیا تے۔
ਨਹੀਂ, ਐਤਕੀਂ ਬੜੀ ਮਿਹਰ ਆ।
میرے ویاہ تے کڑی آ وچ۔
ਵਾਲੇ ਵਲੌਗ 'ਚ ਲੈਣੀ ਆਪਾਂ। ਵਾਲੇ ਵਲੌਗ 'ਚ ਮੈਂ ਮਨਦੀਪ ਸਿੰਘ ਦੀ ਇੰਟਰਵਿਊ ਲੈਣੀ ਆਪਾਂ।
لینی، لینی آ۔
ਖੇਤੀਬਾੜੀ।